ਨਦੀ ਚੋਂ ਪਾਣੀ ਦੀ ਚੁੰਝ ਭਰਦੀ ਆ ਤੇ ਜਾ ਕੇ ਅੱਗ ਤੇ ਡੋਲ੍ਹ ਦਿੰਦੀ ਆ। ਤਾਂ ਉਹ ਕਹਿੰਦਾ ਵੀ ਇਹ ਤੂੰ ਕੀ ਕਰ ਰਹੀ ਆ, ਤੇਰੇ ਏਦਾਂ ਕਰਨ ਨਾਲ ਅੱਗ ਥੋੜੀ ਬੁਝਣ ਲੱਗੀ ਆ। ਯੋਧਿਆਂ ਨੇ ਇਸ ਧਰਤੀ ਦੇ ਉੱਤੇ, ਪਰ ਜੇ ਇੱਕ ਦਿਨ ਸਾਨੂੰ ਰੋਟੀ ਦੀ ਲਾਲਚ ਪੈ ਗਈ ਤਾਂ ਫਿਰ ਅਸੀਂ ਕੌਮ ਬਣੇ ਭੱਜਣ ਵਾਲੇ ਨਹੀਂ ਰਵਾਂਗੇ। ਸਰਕਾਰਾਂ ਸਾਨੂੰ ਫ੍ਰੀ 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 ਬੜਾ ਕੁਝ ਦਿੰਦੀਆਂ ਹੈਗੀਆਂ, ਪਰ ਇਹ ਫ੍ਰੀ ਦਾ ਚਾਅ ਹੈ ਜਿਹੜਾ, ਇਹ ਬਹੁਤ ਗਲਤ ਹੈ। ਇਹ ਸਾਨੂੰ ਅ- ਅਸੀਂ ਉਹ ਬੰਦੇ ਆ ਜਿਨ੍ਹਾਂ ਨੇ ਇੰਨੀਆਂ ਕੁਰਬਾਨੀਆਂ ਦਿੱਤੀਆਂ, ਅਸੀਂ ਦੁਨੀਆ ਦੇ ਵਿੱਚ ਲੰਗਰ ਲਾਉਂਦੇ ਹਾਂ ਤੇ ਇੱਕ ਦਿਨ ਅਸੀਂ ਇਹ ਫ੍ਰੀ ਦੇ ਚੱਕਰਾਂ ਦੇ ਵਿੱਚ।
ਵਾਹਿਗੁਰੂ ਜੀ ਕੀ ਫਤਿਹ। ਤਰੀਕੇ ਦੀਆਂ ਜਿਹੜੀਆਂ ਇਹ ਗੱਲਾਂ ਹੁੰਦੀਆਂ ਨੇ, ਇਹ ਕੋਈ ਆਮ ਵਰਤਾਰੇ ਨਹੀਂ ਹੈਗੇ ਕਿ ਐਵੇਂ ਕਿਸੇ ਨੇ ਸੋਚ ਲਿਆ ਤੇ ਕਰਤਾ। ਬੜੀ ਡੂੰਘੀ ਸੋਚੀ।
ਭੂਸ਼ਣ ਪਦਮ ਸ਼੍ਰੀ ਦੇ ਇਲਾਕੇ ਦੇ ਹਨ ਤੇ ਉਹਨਾਂ ਦਾ ਤਹਿ ਦਿਲ ਸੇ ਦਿਲ ਦੀਆਂ ਗਹਿਰਾਈ ਤੋਂ ਧੰਨਵਾਦ। ਜੋ ਸੁਖਦੇਵ ਸਿੰਘ ਨੇ ਕਿਹਾ ਤੇ ਜਿਸ ਤਰ੍ਹਾਂ
ਤੀਹ ਸਾਲ ਦੇ ਯੂਥ ਨੂੰ ਜ਼ਰੂਰ ਲੈ ਕੇ ਆਈਏ। ਉਹਨਾਂ ਅੰਦਰ ਅਸੀਂ ਉਹ ਅ, ਖੂਨ ਉਹਨਾਂ ਦੇ ਵਿੱਚ ਇਹ ਭਰਨਾ ਹੈ ਕਿ ਸਾਡੇ ਮਹਾਨ ਯੋਧੇ ਸਾਡੇ ਅ, ਵੱਡੇ ਕੀ ਕੁਝ ਕਰਕੇ ਗਏ ਆ ਤੇ ਅਗਲੀ ਪੀੜ੍ਹੀ ਨੂੰ ਅਸੀਂ ਉਹਦੇ ਲਈ ਤਿਆਰ ਕਰਨਾ ਹੈਗਾ। ਜਦੋਂ ਸਾਡੇ ਖੇਤੀਬਾੜੀ ਦੇ ਕੈਂਪਾਂ ਦੇ ਵਿੱਚ ਵੀ ਹੁੰਦਾ ਕਿ ਜਾਂ ਇਹੋ ਜਿਹੇ ਕੋਈ ਵੀ ਸਮਾਗਮ ਹੁੰਦੇ ਆ।
ਔਰ ਜਿਹੜਾ ਜਿਸ ਦਿਨ ਇਹ ਕੰਮ ਹੋਣ ਲੱਗਾ ਸੀ ਨਾ, ਸਭ ਤੋਂ ਪਹਿਲਾਂ ਆਵਾਜ਼ ਉਠਾਉਣ ਵਾਲੇ ਸਰਦਾਰ ਪਰਮਜੀਤ ਸਿੰਘ ਅਕਾਲੀ ਸੀ।
ਇਹਨਾਂ ਚੇਤਾਵਨੀ ਦਿੱਤੀ ਸੀ ਵੀ ਵੇਖ ਲਿਓ ਬਣਦਾ ਕੀ। ਮੈਂ ਤੇ ਅੱਗੇ ਕਹਿਤਾ ਸੀਗਾ, ਅਕਾਲੀ ਸਾਹਿਬ, ਮੈਂ ਕਿਹਾ ਸੀਗਾ ਵੀ ਤੁਸੀਂ ਸੋਚ ਆਪਣੇ ਵਿਚਾਰ ਰੱਖਣ। ਉਹਨਾਂ ਤੋਂ ਬਾਅਦ ਸਰਦਾਰ ਦਲਬੀਰ ਸਿੰਘ ਗੋਲਡੀ ਜੀ, ਫਿਰ ਪ੍ਰੋਗਰਾਮ ਦੀ ਆਪਾਂ ਸਮਾਪਤੀ ਕਰ ਦਾਂਗੇ।
ਵਾਹਿਗੁਰੂ।
ਰੁੱਖ ਲਗਾਓ, ਵਾਤਾਵਰਣ ਬਚਾਓ। ਰੁੱਖ ਲਗਾਓ, ਵਾਤਾਵਰਣ ਬਚਾਓ।
ਰੁੱਖ ਲਗਾਓ, ਵਾਤਾਵਰਣ ਬਚਾਓ। ਰੁੱਖ ਲਗਾਓ, ਵਾਤਾਵਰਣ ਬਚਾਓ। ਰੁੱਖ ਲਗਾਓ।